ਇੱਕ ਤੁਸੀਂ ਹਾਂ ਜਿਹੜਾ ਤੁਹਾਨੂੰ ਲੱਗੇ ਹੈ ਪਹਿਲਾ ਵਿੱਕੀ ਨਹੀਂ ਪਾਲੀ ਲਾਈ ਸੀ ਸਾਸ ਬੈਠੀ ਪਸਤ ਹੋ ਕੇ ਦੇਖ ਕੇ ਕੀ ਸਟੋਰ ਜੀ ਨੇ ਇੱਕ ਵਾਰ ਖੋਲ ਜੀ ਬਈ ਠੰਡੇ ਗੰਡੇ ਟਿੱਕੇ ਟਿੱਕੇ ਧਾਰਾ ਦੇ ਆਹ ਦੇਖੋ ਆਹ ਕੱਡੇ ਵਾਲੇ ਵਿੱਕੀ ਕੋ ਵਿੱਕੀ ਕੋ ਜਿਹਨੇ ਕਾਟੀ ਕੋ ਵਿੱਕੀ ਕੋ ਨਿਪਾਲੀ ਆਹ ਮ ਲਗੜੇ ਬੰਦਾ ਨਟਾ ਪਰੇਡੇਸ ਕੋ ਉਨੀ ਤੇ ਕਾਡੇ ਕੋਈ ਉਹਨਾਂ ਨਾਲ ਪੁਰਾਣੀ ਰੰਜਿਸ਼ ਸੀ ਕੀ ਇਹ ਕੀ ਸੀਗਾ ਹਾਂ ਪਹਿਲਾਂ ਹਾਂ ਜੀ ਹੈਗੀ ਪੁਰਾਣੀ ਲੜਾਈ ਪਹਿਲਾਂ ਪੁਰਾਣੀ ਲੜਾਈ ਸੀ ਕਦੋਂ ਦੀ ਇਹ ਰਾਈਡਰ ਵਾਂਗੂ ਵੈਸੇ ਕਿੰਨੇ ਦਿਨ ਪਹਿਲਾਂ ਆਪੀ ਘੇਰ ਹੋ ਗਿਆ ਰਾਈਡਰ ਮੋਰਿੰਗ ਦਾ ਹਾਂ ਨਹੀਂ ਨਹੀਂ ਲੜਾਈ ਕਾਦੀ ਕਿਸ ਗੱਲ ਦੀ ਸੀ ਲੜਾਈ ਇਹ ਛੋਟੇ ਦੇ ਨਾਲ ਹੋਈ ਸੀ ਲੜਾਈ ਛੋਟੇ ਦੇ ਨਾਲ ਅੱਛਾ ਇਹ ਦੇ ਨਾਲ ਇਹਨੂੰ ਕਹਿੰਦੇ ਸੀ ਇਹਦੇ ਦੇ ਯਾਰ ਦੋਸਤੋ ਕੋਈ ਚਿੱਟਾ ਵੇਚ ਕਹਿੰਦੇ ਕਿ ਕੋਈ ਬੰਦੇ ਤੋਂ ਪਸੰਦ ਸੀ ਕਿੰਨਾ ਵੀ ਕੋਈ ਕਹਿੰਦੇ ਆ ਇਹ ਕਹਿੰਦਾ ਮੈਂ ਨਹੀਂ ਚੱਲਾਂ ਕੰਮ ਕਰਨਾ ਨਹੀਂ ਮੇਰੀ ਮੈਂ ਨਹੀਂ ਚੱਲਣਾ ਉਹ ਆਪਣੇ ਮੁਰਾ ਅਲਿਆ ਕਰਨੇ ਲੱਗ ਗਿਆ ਬਸ ਉਹੀ ਕਰਕੇ ਉਹੀ ਤੂੰ ਉੱਧਰ ਨਗੇ ਆ ਉਹੀ ਦੱਬਣੇ ਖੜੀ ਥਾਂ ਦੇ ਕੋਲ ਮੁੰਡਾ ਘੜ ਕਿਹੜਾ ਰਹਿਣ ਲੱਗ ਗਿਆ ਜੰਨੂ ਨੇ ਕਹਿੰਦਾ ਸੀ ਕੰਮ ਕਰਦਾ ਯਾਰ ਤੂੰ ਬੱਚਾ ਦਾ ਟੱਚ ਕਰਦਾ ਹੁੰਦਾ ਅੱਛਾ ਬਿੱਕੀਨਬਦੀ ਜਿਹੜਾ ਰਹਿੰਦਾ ਕਿੱਥੇ ਆ ਕਾਲੀਆ ਘੁੰਡੀਆਂ ਦਾ ਕਾਲਿਆ ਕਰ ਮੇਰੇ ਘਰ ਆ ਲਾਈਨ ਨੂੰ ਬਿਠਾ ਕੰਮ ਲੰਘਾਦਾ ਟਾਂਪੋਰਟ ਟਾਂਪੋਰਟ ਚੌਂਕ ਤੇ ਟਾਂਪੋਰਟ ਸ਼ਹਿਰ ਥੈਂਕ ਯੂ ਲੱਗੇ ਹਮਾਰਾ ਅਮਨ ਨਾਮ ਮੋਰਚਾ ਹਾਂਜੀ ਅੱਛਾ ਬਾਈਪਾਸ ਦੇ ਕੋਲ ਤੇ ਨਹੀਂ ਤੇ ਢਾਡੇ ਨਾਲ ਉਹਦਾ ਕੋਈ ਲੈਣ-ਦੇਣ ਹਲੇ ਵੀ ਸੀਗਾ ਜਾਂ ਫੇਰ ਉਹ ਕੱਲੇ ਇੱਥੇ ਆਇਆ ਰਾਤ ਨੂੰ ਮੇਰੇ ਮੁੰਡੇ ਨਾਲ ਛੱਲੇ ਜਿਹੀ ਲੜਾਈ ਹੋਈ ਸੀ ਅੱਛਾ ਛੱਲੇ ਨੂੰ ਵੀ ਅੱਗੇ ਫੜਿਆ ਉਹ ਦੌਰਾਤੀ ਹਾਂ ਅਸੀਂ ਇੱਥੇ ਕਰੀ ਸੀ ਅੱਛਾ ਓਕੇ ਉਹ ਹੀ ਗੁੰਦਲ ਭਾਈ ਇਧਰ ਕੇ ਗਿਆ ਆ ਬੱਚਿਆਂ ਦਾ ਵੀ ਭਾਜੀ ਉਹਦੇ ਹੱਥ ਚੱਕੇ ਆ ਨੰਨੇ ਨੂੰ ਫੋਟੇ ਦੱਤਾਂ ਦੇ ਇਹ ਗਾ ਨਿਰਦੇਸ਼ਾਂ ਦੇ ਆਖਰ ਪੇਂ ਤੇ ਆ ਵੀ ਤਰ ਤਰ ਵਾਸ਼ਣ ਹੈ ਬੰਤਾ ਹੈ ਉੱਟਾ ਟਿਕਾ ਟਿਕਾ ਤੇ ਜਿੱਥੇ ਆ ਰਾ ਵੀ ਪਿਆ ਆ ਦੇਖ ਸਕਦੇ ਆ ਸ਼ਹਿਰ ਦੇ ਹਾਲਾਤ ਹੋ ਰਹੇ ਨੇ ਖਰਾਬ ਦੇਖ ਸਕਦੇ ਹਾਂ ਕਿਦਾਂ ਹਥਿਆਰਾਂ ਦੇ ਨਾਲ ਕੰਲਾ ਕੀਤਾ ਗਿਆ ਹੈ ਬਹਾਰੀ ਹੈ ਠੀਕ ਹੈ ਤੇ ਤੋੜ ਪੰਨ ਦੇਖਣੋ ਕੀ ਹੋਇਆ ਘਰ ਦੇ ਵਿੱਚ ਦੇਖ ਸਕਦੇ ਹੋ ਇਹ ਕਿਹੜਾ ਹੈ ਅੰਕਸਤ ਹੈ ਜੀ ਜੀ ਵੀ ਹੈ ਹਰ ਕਿਸ ਤਰ੍ਹਾਂ ਦਾ ਉਹਦਾਂ ਦਾ ਵੀਰਨ ਨੰਗਾ ਨਾਚ ਆ ਤੇ ਆ ਸ਼ਰੇ ਆਪ ਘਰ ਦੇ ਅੰਦਰ ਮੜ ਕੇ ਇੱਕ ਪਰਿਵਾਰ ਕੋਲ ਨੂੰ ਜਨਵਾ ਦੇ ਉਹ ਕਿਸ ਤਰ੍ਹਾਂ ਕੀ ਹਾਲੀ ਦਾ ਹੈਗਾ ਸਾਰਾ ਇੱਕ ਸੰਗਿਓ ਸਾਰਾ ਸਮਾਂ ਹੋ ਗਿਆ ਹੈ ਸਮਾਨ ਕਰਦਾ ਫਿਰ ਖਰਨ ਕਰਦਾ ਨਾਚ ਇਹ ਲਾਈਵ ਤਾਂ ਸਿੱਧਾ ਤੁਹਾਨੂੰ ਦਿਖਾ ਰਹੇ ਆਂ ਕੀ ਹਾਲਾਤ ਨੇ ਕੋਈ ਇੱਕ ਸੰਗਿਓ ਚੰਦਾ ਹਾਲ ਨੇ पढ़ के पुलिस तरह काम को सब कुछ बढ़के ने कोई दारी है कि पुलिस का या इसमें या फिर या फिर आर्मी में या पुलिस का कोई दारी नहीं कि पुलिस के काम में ये होगे तो क्या है कि अगर चलेंगे तो इस तरह का ਕਟਾ ਕਰ। ਉਹ ਕਿੱਥੇ ਸੀਗੇ? ਠੀਕ ਕਰੀ ਸੀਗੇ। ਕਿੰਨਾ ਕਿਲੋ ਬਣਾਈ ਦੋ ਰੋਟੀ ਬਣਾਏ। ਦੋ ਚੰਗੀਆਂ। ਤੁਹਾਡੇ ਨਾਲ ਲੜਨਾ ਇਹ ਨਹੀਂ। ਆਪਣਾ ਨਾਮ ਕੀ ਹੈ? ਕ੍ਰਿਸ਼ਨ। ਕ੍ਰਿਸ਼ਨ। ਤੇ ਕੀ ਗੱਲ ਕੀ ਰੰਜਿਸ਼ ਕੀਤੀ? ਹੱਡੀ। ਕੋਸ਼ ਨਹੀਂ ਦਾ ਤੁਹਾਡੇ ਨਾਲ ਲੜਾਈ ਆ ਗਈ ਹੋਗੀ। ਅੱਛਾ। ਨਹੀਂ ਆਪਾਂ ਉਹ ਗਿਆ ਕਿ ਘਟ ਨਾ ਰਹਿਦਾ ਉਹਨਾਂ ਗਾਵ ਮੈਂ ਤੇ ਉਹ ਕੱਲ ਮੈਨੂੰ ਮੁੰਡੇ ਮੁੰਡੇ ਦਾ ਪੈਗੇ। ਅੱਛਾ ਉਹ ਪਬਲਿਕ ਅੱਤਮ ਠੀਕ ਹੈ ਤੇ ਉਸ ਤੋਂ ਬਾਅਦ ਉਹ ਆਚਾ ਜੰਗ ਪਾਜਾਇਆ ਕਰੇ ਮੇਰੇ ਕੋਲ ਜਾਨਾ ਕਿੱਥੇ ਦੇ ਸੀਗੇ ਮੁੰਡੇ ਇਹ ਤਾਂ ਗਾਲੀਆਂ ਗਲੋੜੀਆਂ ਬਿੱਤੀ ਨੂੰ ਬਾਰੀ ਆ ਅੱਛਾ ਤੇ ਉਹਦਾ ਐਦਾ ਮੁੰਡਾ ਕਰ ਰਿਹਾ ਸੀ ਉਹ ਇੰਨਾ ਬੰਦਾ ਬੋੜਾ ਬੱਟ ਠੀਕ ਹੈ ਉਹ ਤਾਂ ਯਾਰ ਕਸ਼ਮੀਰ ਨਾਲ ਕੁਝ ਬੋੜਾ ਬੱਟ ਜਿਨਾਂ ਨੇ ਵੀ ਸਮਝ ਰੇਦੀ ਇਹ ਬੰਦਾ ਵੀ ਸਮਝਦਾ ਬਿਲਕੁਲ ਕਿੰਨਾ ਐਸੀ ਰਾਜ ਦੀ ਐਸੀ ਇੱਕ ਸਮੇਂ ਲਾਈਫ ਤੇ ਫਿਰ ਉਹ ਨੂੰ ਤਾ ਦੇਖ ਲਾਤ ਕਿਸ ਤਰ੍ਹਾਂ ਗੁੰਡਾ ਕਰਦੀ 12 ਲੋਕ ਸੀਗੇ ਜਿਨ੍ਹਾਂ ਕੋ ਹਥਿਆਰ ਸੀਗੇ ਹਥਿਆਰ ਲੈ ਕੇ ਆਏ ਸੀਗੇ ਤੇ ਸ਼ੁਕਰ ਕਰੋ ਇਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਘਰ ਦਾ ਨੁਕਸਾਨ ਤੇ ਜ਼ਰੂਰ ਹੋਇਆ ਹੈ ਦੇਖ ਸਕਦੇ ਹੋ ਆ ਜਿਹੜਾ ਬੰਦਾ ਹੈ ਜਿਹੜੇ ਆਏ ਹਥਿਆਰ ਬੰਦ ਕਿਹੜਾ ਬੰਦਾ ਇਹਨਾਂ ਦੇ ਘਰ ਆ ਗਿਆ ਇਹਨਾਂ ਦਾ ਚਾਲ ਤੇ ਗਿਆ ਗੁੰਡਾ ਕਰੀ ਆ ਉਸ ਬੰਦੇ ਦਾ ਤੁਸੰਗਲ ਇਹ ਆਪਦਾ ਨਹੀਂ ਕਰਦੇ ਕਿ ਕਿਹੜਾ ਬੰਦਾ ਵਾ ਆ ਬੰਦਾ ਵਾ ਜੀ ਵਿੱਕੀ ਨੇਪਾਲੀ ਭਾਈ ਵਿੱਕੀ ਨੇਪਾਲੀ ਆਹੀ ਬੰਦਾ ਵਾ ਜੀ ਵਿੱਕੀ ਨੇਪਾਲੀ ਕਿ ਜਿਹੜਾ ਬੰਦਾ ਇਹਨਾਂ ਦੇ ਘਰ ਆ ਕੇ ਐਸੋਲੇ ਗੁੰਡਾਗਰਦੀ ਕਰਕੇ ਗਿਆ ਪੂਰੀ ਗੁੰਡਾਗਰਦੀ ਉਹ ਦੇਖੋ ਸਾਰੀ ਫੈਕਟਰੀ ਹੈਗਾ ਵਿੱਕੀ ਨੇਪਾਲੀ ਅਮਰਨਗਰ ਦਾ ਪਹਿਲੇ ਵੀ ਪਰਚੀ ਲੈ ਕੇ ਚੱਲਦੇ ਹਨ ਜੀ ਸਮਗਲੇ ਰਾਜੀ ਅੱਛਾ ਨਾਂ ਨਾਂ ਪਰਕੇ ਨੂੰ ਤਾਂ ਚੱਲੇ ਸੀ ਪਰ ਜੱਲਾ ਪੀਰ ਫੜ ਕੇ ਚੱਲੇ ਨਾਂਦਰ ਤੋਂ ਦੁਕਾਨ ਨਹੀਂ ਇਹ ਕੀ ਗੱਲ ਹੋਈ ਹੈ ਨੇ ਫਰਿੱਜ ਦਾ ਹਾਲ ਤੁਸੀਂ ਦੇਖ ਸਕਦੇ ਹੋ ਆਹ ਵਾਟਰ ਹੋ ਗਿਆ ਤਾਂ ਹਾਲ ਦੇਖ ਸਕਦੇ ਹੋ ਮਾਰਾ ਕਰਦਾ ਚਾਹੇ ਇਹ ਰਹਿਣ ਇਹ ਨਹੀਂ ਇਹਦੇ ਵਿੱਚ ਆ ਜੀ ਦੇਖੋ ਕਿ ਸਟਰੰਗ ਇਹਨੂੰ ਕੋਲ ਤੇ ਸਾਰਾ ਸਾਜੀ ਮੇਰੇ ਘਰ ਸਾਨੂੰ ਆ ਦੇਖੋ ਜੀ